ਗੁਰਾਇਆ ਇਲਾਕੇ ਵਿੱਚ ਚੋਰ ਨਹੀਂ ਟਲ ਰਹੇ, ਲਗਾਤਾਰ ਚੋਰੀ ਤੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਹੁਣ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ। ਗੁਰਾਇਆ ਸ਼ਹਿਰ ਵਿੱਚ ਨਵੀਂ ਬਣਨ ਜਾ ਰਹੀ ਮੋਰਚਰੀ ਦੇ ਉਦਘਾਟਨ ਤੋਂ ਪਹਿਲਾਂ ਹੀ ਨਵੇਂ ਜਨਰੇਟਰ ਦੀ ਬੈਟਰੀ ਚੋਰੀ ਕਰ ਲਈ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਾਮ ਲੁਭਾਇਆ ਪੁੰਜ ਨੇ ਦੱਸਿਆ, ਸਿਵਲ ਹਸਪਤਾਲ ਦੀ ਬੈਕ ਸਾਈਡ ਤੇ ਨਵੀਂ ਬਣੀ ਮੋਰਚਰੀ ਦੀ ਬਿਲਡਿੰਗ ਵਿੱਚ ਨਵਾਂ ਜਨਰੇਟਰ, ਜਿਸ ਨੂੰ ਅੱਜ ਜਦੋਂ ਚਾਲੂ ਕਰਨ ਲੱਗੇ ਤਾਂ ਦੇਖਿਆ ਉਸ ਦੀ ਨਵੀਂ ਬੈਟਰੀ ਹੀ ਚੋਰ ਚੋਰੀ ਕਰਕੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਕਿਸੇ ਪਤਵੰਤੇ ਵੱਲੋਂ ਲੱਖਾਂ ਰੁਪਏ ਡੋਨੇਸ਼ਨ ਦਿੱਤੀ ਗਈ ਹੈ, ਜਿਸ ਨਾਲ ਇਹ ਬਿਲਡਿੰਗ ਤਿਆਰ ਕੀਤੀ ਹੈ। ਨਾਲ ਕਿਹਾ ਕਿ ਇਲਾਕੇ ਵਿੱਚ ਮਾੜੇ ਅਨਸਰਾਂ ਨੂੰ ਜਲਦ ਤੋਂ ਜਲਦ ਨੱਥ ਪਾਈ ਜਾਵੇ।
ਅੰਕਲ ਜੀ, ਦੱਸਿਓ ਕੀ ਅਹ, ਵਾਰਦਾਤ ਕੀ ਹੋਈ ਹੈ ਜੀ ਇੱਥੇ? ਇਹ ਕੀ ਇਹ ਹੈਗਾ, ਬਿਲਡਿੰਗ ਕਾਹਦੀ ਹੈ ਜੀ ਇਹ?
ਮੋਰਚਰੀ ਲਈ ਬਿਲਡਿੰਗ ਬਣਾਈ ਸੀ ਜੀ।
ਹਾਂਜੀ।
ਕਮਰਾ ਨਗਰ ਕੌਂਸਲ ਨੇ ਬਣਾਤਾ ਸੀਗਾ ਜੀ।
ਹਾਂਜੀ।
ਪੰਜ ਲੱਖ ਰੁਪਈਆ ਕਿਸੇ ਪਿੰਡ ਦੇ ਜ਼ਿਮੀਂਦਾਰ ਨੇ ਦਿੱਤਾ ਸੀਗਾ ਜੀ।
ਠੀਕ ਹੈ ਜੀ।
ਤੇ ਜਨਰੇਟਰ ਦੋ ਲੱਖ ਦਾ ਜਨਰੇਟਰ ਲਿਆ ਸੀ, ਬਾਕੀ ਟਾਈਲਾਂ ਦਰਵਾਜ਼ੇ ਲਵਾਤੇ ਜੀ।
ਹਾਂਜੀ। ਠੀਕ ਹੈ ਜੀ।
ਹੁਣ ਅੱਜ ਜਨਰੇਟਰ ਚਾਲੂ ਕਰਨ ਲੱਗੇ ਤਾਂ ਵਿੱਚੋਂ ਬੈਟਰੀ ਹੈ ਨਹੀਂ, ਚੋਰ ਚੋਰੀ ਕਰਕੇ ਲੈ ਗਏ ਜੀ।
ਅੱਛਾ, ਲੌਕ ਵਗੈਰਾ ਤੋੜ ਕੇ ਲਗਾਏ ਜੀ?
ਹਾਂਜੀ ਹਾਂਜੀ ਹਾਂ, ਲੋਕ ਤੋੜ ਤੋੜ ਕੇ ਜੀ।
ਅੱਛਾ, ਨਵੀਂ ਬੈਟਰੀ ਸੀ, ਹਲੇ ਚਲਾਇਆ ਵੀ ਨਹੀਂ ਸੀ ਹਲੇ?
ਨਹੀਂ, ਹਲੇ ਚੱਲਿਆ, ਚਾਲੂ ਕਰਨ ਆਏ ਸੀਗੇ ਜਨਰੇਟਰ ਵਾਲੇ ਜੀ।
ਅੱਛਾ ਜੀ।
ਨਾ, ਜਲੰਧਰੋਂ ਜੀ।
ਠੀਕ ਹੈ ਜੀ।
ਪਹਿਲਾਂ ਉਹ ਚਾਲੂ ਕਰਦੇ ਹੈ ਨਾ ਜੀ, ਫੇਰ ਗਾਹਾਂ ਸ਼ੁਰੂ। ਕੱਲ੍ਹ ਤੇਲ ਪਵਾਇਆ ਜੀ।
ਅੱਛਾ ਜੀ, ਤੇ ਇੱਥੇ ਅ, ਕੋਈ ਚੌਂਕੀਦਾਰ ਵਗੈਰਾ ਵੀ ਹੁੰਦਾ ਜੀ?
ਚੌਕੀਦਾਰ ਇਹਨੂੰ ਦਿੱਤੀ ਸ਼ਮਸ਼ਾਨ ਘਾਟ ਵਾਲੇ ਨੂੰ ਚਾਬੀ, ਲੈ ਲਾ ਸਾਲਿਆ, ਇੱਥੇ ਸੌਂ ਜਿਆ ਕਰ।
ਅੱਛਾ ਜੀ, ਤੇ ਉਹ ਅੰਦਰ ਸੌਂਦਾ ਜੀ ਉਹ?
ਨਹੀਂ, ਸੌਂਦਾ ਹੀ ਨਹੀਂ ਸੀ ਜੀ ਉੱਥੇ, ਸਾਲਾ ਸ਼ਮਸ਼ਾਨ ਘਾਟ ਹੀ ਪਿਆ ਰਿਹਾ ਜੀ।
ਅੱਛਾ ਜੀ, ਤੇ ਫਿਰ ਪਤਾ ਤੁਹਾਨੂੰ ਤੁਸੀਂ ਜਦੋਂ ਚਲਾਣ ਆਏ ਉਦੋਂ ਪਤਾ ਲੱਗਾ ਜੀ?
ਸਵੇਰੇ ਜਿਹੜੇ ਚਾਲੂ ਕਰਨ ਵਾਲਾ ਆਇਆ ਉੱਥੋਂ ਉਦੋਂ, ਤੇ ਸਵੇਰੇ ਰਾਜੂ ਨੂੰ ਮੈਂ ਕਿਹਾ ਜਾ ਚਾਲੂ ਕਰਿਆ ਜੀ।
ਅੱਛਾ ਜੀ। ਠੀਕ ਹੈ ਜੀ।
ਉਹ ਰਾਜੂ ਵੀ ਨਹੀਂ ਆਇਆ ਜੀ। ਉਹ ਚਾਲੂ ਕਰਨ ਵਾਲਾ ਕਹਿੰਦਾ ਵਿੱਚ ਬੈਟਰੀ ਹੈ ਨਹੀਂ ਜੀ।
ਅੱਛਾ ਜੀ, ਤੇ ਕਦੋਂ ਦਾ ਜਨਰੇਟਰ ਕਦੋਂ ਦਾ ਆਇਆ ਜੀ ਇਹ?
ਉਹਨੂੰ ਭੇਜ ਦਿੱਤਾ ਇਹ ਦੋ ਡੇਢ ਕੁ ਮਹੀਨਾ ਹੋ ਗਿਆ ਜੀ।
ਤੇ ਆਏ ਆਪਾਂ ਮਤਲਬ ਅੱਜ ਆਏ ਤਾਂ ਪਤਾ ਲੱਗਾ?
ਨਹੀਂ ਨਹੀਂ, ਅਸੀਂ ਵਿੱਚ ਵੀ ਆਉਂਦੇ ਰਹੇ, ਜਿੱਦਾਂ ਫਰਸ਼ ਲੱਗਦਾ ਸੀ, ਆਹ ਰਾਜ ਮਿਸਤਰੀ ਇੱਟਾਂ ਮੰਗਾਈਆਂ ਸੀਗੀਆਂ ਉਦੋਂ ਸੀਗੀ ਜੀ।
ਉਦੋਂ ਉਦੋਂ ਹੈਗੇ ਸੀ ਚਾਬੀਆਂ?
ਜਿੱਦਣ ਲਹਾਇਆ ਉਦਣ ਵੀ ਸੀਗੇ ਨਾਲ, ਆ ਕੇ ਲਹਾ ਕੇ ਗਏ।
ਠੀਕ ਹੈ ਜੀ। ਕਿੰਨੇ ਕੁ ਦੀ ਬੈਟਰੀ ਦਾ ਨੁਕਸਾਨ ਹੈ ਜੀ ਇਹ?
ਬੈੱਡ ਦਾ ਪੰਦਰਾਂ ਕੁ ਹਜ਼ਾਰ ਦਾ ਹੋਣਾ ਹੀ ਆ ਜੀ।
ਤੇ ਪੁਲਿਸ ਨੂੰ ਦੱਸ ਦਿੱਤਾ ਜੀ?
ਨਹੀਂ, ਹਾਲੇ ਨਹੀਂ, ਉਹਨਾਂ ਨੇ ਦੱਸਿਆ ਹੀ ਆ ਜੀ।
ਹੂੰ ਹੂੰ ਹੂੰ, ਠੀਕ ਹੈ।